ਘੱਟ ਖਰਚੇ ਦੇ ਵਿੱਚ ਜੇ ਤੁਸੀਂ ਵੀ ਰਾਜੇ ਮਹਾਰਾਜਿਆਂ ਵਾਲਾ ਆਨੰਦ ਲੈਣਾ ਚਾਹੁੰਦੇ ਹੋ, ਬਾਦਸ਼ਾਹਾਂ ਦੀ ਜ਼ਿੰਦਗੀ ਨੂੰ ਮਹਿਸੂਸ ਕਰਨਾ ਚਾਹੁੰਦੇ ਹੋ, ਤਾਂ ਮੈਂ ਅੱਜ ਤੁਹਾਨੂੰ ਦਿਖਾ ਰਿਹਾ ਹਾਂ ਇੱਕ ਐਸੀ ਜਗ੍ਹਾ ਜਿੱਥੇ ਤੁਹਾਨੂੰ ਆਏਗੀ ਰਾਇਲ ਫੀਲਿੰਗ, ਫੀਲਿੰਗ, ਫੀਲਿੰਗ। ਇਸ ਜਗ੍ਹਾ ਦਾ ਨਾਮ ਹੈ ਕਿਸਾਨ ਹਵੇਲੀ। ਸ੍ਰੀ Anandpur Sahib ਦੇ ਪਾਵਨ ਧਰਤੀ ਵਾਲੇ ਸ਼ਹਿਰ ਦੇ ਵਿੱਚ ਇਹ ਕਿਸਾਨ ਹਵੇਲੀ ਬਣੀ ਹੋਈ ਆ, ਜਿਹਨੂੰ ਤੁਸੀਂ ਇੱਕ ਕਿਸਮ ਦਾ ਗੈਸਟ ਹਾਊਸ ਜਾਂ ਹੋਟਲ ਕਹਿ ਸਕਦੇ ਹੋ, ਕਿਉਂਕਿ ਇੱਥੇ ਤੁਹਾਨੂੰ ਰਾਤ ਰੁਕਣ ਲਈ ਕਮਰੇ ਮਿਲਦੇ ਆ ਔਰ ਕਮਰੇ ਇੰਨੇ ਰਿਚ ਲੁੱਕ ਵਾਲੇ ਆ, ਇੰਨੇ ਰਾਇਲ ਫੀਲਿੰਗ ਵਾਲੇ ਆ ਵੀ ਤੁਹਾਨੂੰ ਇੱਦਾਂ ਲੱਗਣਾ ਵੀ ਜਿਵੇਂ ਤੁਸੀਂ ਉਸ ਮਾਹੌਲ 'ਚ ਚੱਲ ਗਏ ਵੀ ਤੁਸੀਂ ਇੱਥੋਂ ਦੇ ਬਾਦਸ਼ਾਹ ਹੋ। ਔਰ ਬਹੁਤ ਘੱਟ ਖਰਚੇ ਦੇ ਵਿੱਚ ਤੁਹਾਨੂੰ ਇੱਥੇ ਰੂਮ ਪ੍ਰੋਵਾਈਡ ਕਰਵਾਇਆ ਜਾਂਦਾ। ਤਕਰੀਬਨ ਤੇਰ੍ਹਾਂ ਕੁ ਸੌ ਰੁਪਏ ਤੋਂ ਇੱਥੇ ਰੂਮ ਸਟਾਰਟ ਹੋ ਜਾਂਦਾ ਆ। ਇੱਕ ਦਿਨ ਦਾ ਖਰਚਾ ਤੇਰ੍ਹਾਂ ਸੌ ਰੁਪਈਆ ਔਰ ਬਹੁਤ ਵਧੀਆ ਖਾਣਾ ਪੀਣਾ, ਐਨਵਾਇਰਮੈਂਟ ਇੰਨਾ ਜ਼ਿਆਦਾ ਵਧੀਆ ਵਾ ਵੀ ਤੁਸੀਂ ਕਹਿਣਾ ਵੀ ਇਹੀ ਜੰਨਤ ਆ। ਪੂਰਾ ਚਿੱਲ ਮੋਡ ਆ। ਇਹ ਇੱਕ ਕਿਸਮ ਦਾ ਫੈਮਿਲੀ ਗੈਸਟ ਹਾਊਸ ਆ ਜਿਹੜਾ ਕਿਲ੍ਹੇ ਦੇ ਵਾਂਗ ਬਣਿਆ। ਜਿਵੇਂ ਪਹਿਲਾਂ ਕਿਲ੍ਹੇ ਹੁੰਦੇ ਸੀ ਨਾ ਰਾਜੇ ਮਹਾਰਾਜਿਆਂ ਦੇ, ਉੱਦਾਂ ਬਣਿਆ ਪੂਰਾ ਏਸ਼ੀਅੰਟ ਐਕਸ ਏਸ਼ੀਅੰਟ
ਉਹ ਦੁਬਾਰਾ ਬੋਲਣ ਦੀ ਕੋਸ਼ਿਸ਼ ਕਰ, ਉਹੀ ਦੱਸਣ ਲੱਗਾ ਜਿਹੜਾ।
ਇਹ ਪੁਰਾਤਨ ਏਸ਼ੀਅੰਟ ਆਰਕੀਟੈਕਚਰ ਦੇ ਹਿਸਾਬ ਨਾਲ ਬਣਿਆ ਵਾ। ਇੱਥੇ ਦੇਖਣ ਲਈ ਬਹੁਤ ਹੀ ਵਧੀਆ ਵਿਊ ਆ ਔਰ ਬੱਚਿਆਂ ਦੇ ਖੇਡਣ ਲਈ ਪਾਰਕ ਆ, ਗੱਡੀਆਂ ਲਾਉਣ ਲਈ ਜਗ੍ਹਾ ਖੁੱਲ੍ਹੀ ਆ। ਐਨਵਾਇਰਮੈਂਟ ਇੰਨਾ ਜ਼ਿਆਦਾ ਸ਼ਾਂਤ ਆ ਵੀ ਤੁਸੀਂ ਮਤਲਬ ਮੰਤਰਮੁਗਧ ਹੋ ਜਾਂਦੇ ਹੋ। ਔਰ ਇਹ Anandpur Sahib ਤੋਂ ਜਦੋਂ ਆਪਾਂ ਨਹਿਰਾਂ ਵਾਲੇ ਪਾਸੇ ਨੂੰ ਜਾਂਦੇ ਆ ਨਾ, ਉੱਥੇ ਰਸਤੇ 'ਤੇ ਆਉਂਦੀ ਹੈ ਕਿਸਾਨ ਹਵੇਲੀ। ਅਤੇ ਜਦੋਂ ਇਸ ਵਾਰ ਤੁਸੀਂ ਆਓ ਤਾਂ ਜ਼ਰੂਰ ਇੱਥੇ ਸਟੇਅ ਕਰਕੇ ਜਾਇਓ ਔਰ ਵਧੀਆ ਫੀਲਿੰਗ ਆਏਗੀ, ਚਿੱਲ ਮੋਡ ਔਨ ਹੋਏਗਾ।
ਜੀਤੂ।